ਜਦੋਂ ਸਰਕਾਰਾਂ ਤੋਂ ਆਸ ਖਤਮ ਹੋ ਜੇ ਤਾਂ ਲੋਕ ਆਪ ਉੱਠ ਪੈਂਦੇ ਨੇ ਮਜਬੂਰਨ, ਕਿਉਂਕਿ ਉਹਨਾਂ ਨੂੰ ਟੁੱਟੀਆਂ ਸੜਕਾਂ ਦੇ ਉੱਤੋਂ ਲੰਘਣਾ ਪੈਂਦਾ ਹੈ। ਜਿਵੇਂ ਆਪਾਂ ਕੱਲ੍ਹ ਪਰਸੋਂ ਖਬਰਾਂ ਲਾਈਆਂ ਸੀ, ਫਿਰੋਜ਼ਪੁਰ ਤੋਂ ਮੱਲਾਂ ਵਾਲਾ ਮਖੂ ਜਾਈਏ ਤਾਂ ਟੁੱਟੀ ਸੜਕ ਆ, ਤਾਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਆਉਣ ਵਾਲਾ ਹੈ, ਤਾਂ ਲੋਕ ਆਪ ਭੜਕੇ, ਉਹਨਾਂ ਨੇ ਕਿਹਾ ਕਿ ਅਸੀਂ ਧਰਨੇ ਲਾਵਾਂਗੇ। ਅੱਜ ਹੁਣ ਕਰੀਬ 8:30, 8:45 ਦਾ ਸਮਾਂ ਹੈ ਤੇ ਮੈਂ dulchike ਪਿੰਡ ਦੇ ਵਿੱਚ ਆ। ਤਾਂ ਇੱਥੇ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਸਾਹਿਬ ਹੈ ਤੇ ਗੁਰੂ ਸਾਹਿਬ ਦਾ ਜਿਹੜਾ ਜੋੜ ਮੇਲਾ ਮਨਾਉਣ ਵਾਸਤੇ ਸੰਗਤਾਂ ਹਰ ਸਾਲ ਇੱਥੇ ਉੱਦਮ ਕਰਦੀਆਂ ਨੇ। ਤਾਂ ਇਹ ਜਿਹੜੀ ਸੜਕ ਆ, ਇਹਨੂੰ ਵਾਰ-ਵਾਰ ਬਣਾਉਣ ਦੀ ਗੁਹਾਰ ਲਾਈ ਜਾਂਦੀ ਆ, ਪਰ ਨਹੀਂ, ਕੁਝ ਨਹੀਂ ਸੁਣਿਆ ਜਾ ਰਿਹਾ। ਇਹ ਜਿਹੜੀ ਸੜਕ ਆ, ਇਹ ਲੋਕ ਹੁਣ ਆਪ ਬਣਾ ਰਹੇ ਆ। ਦੇਖੋ ਤੁਸੀਂ, ਆਹ ਸੀਮੈਂਟ ਰਲਾਉਣ ਵਾਲੀ ਮਸ਼ੀਨ ਆ, ਤਾਂ ਨੌਜਵਾਨ ਅੱਗੇ ਲੱਗੇ ਹੋਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੌਜਵਾਨਾਂ ਨੇ ਜਿਹੜਾ, ਹਾਂਜੀ, ਆਪ ਹੀ ਲੱਗੇ ਪਏ ਹੋ, ਆਜੋ ਨਾਲ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵੀਰ ਜੀ, ਅਸੀਂ ਆਪ ਹੀ ਲੱਗੇ ਹੋਏ ਹਾਂ। ਇਹ ਸੈਂਟਰ ਗਵਰਨਮੈਂਟ ਪ੍ਰਧਾਨ ਮੰਤਰੀ ਯੋਜਨਾ ਦੀ ਸੜਕ ਹੈ ਜੀ।
ਅੱਛਾ।
ਅਸੀਂ ਬਹੁਤ ਵਾਰ ਮਹਿਕਮੇ ਨੂੰ ਇਹ ਕਹਿ ਚੁੱਕੇ ਹਾਂ ਜੀ, ਇਹ ਬਿਲਕੁਲ ਹੀ ਟੋਇਆਂ ਵਾਲੇ, ਅਸੀਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਵੀ ਚਲੋ ਤੁਸੀਂ ਇਹਦੇ ਇੱਕ ਵਾਰੀ ਟੋਏ ਟੋਏ ਭਰ ਦਿਓ, ਕਿਉਂਕਿ ਐਕਸੀਡੈਂਟ ਹੋਣ ਦਾ ਬਹੁਤ ਹੀ ਖਤਰਾ। ਜਦੋਂ ਕੋਈ ਬਾਹਰੋਂ ਆਉਂਦਾ, ਯਕਦਮ ਟੋਏ ਦੇ ਵਿੱਚ ਗੱਡੀ ਵੱਜਦੀ ਹੈ ਤੇ ਕਿਸੇ ਉਹਨਾਂ ਨੂੰ ਟੋਏ ਦਾ ਪਤਾ ਨਹੀਂ ਹੁੰਦਾ, ਜਦੋਂ ਗੱਡੀ ਇੱਧਰ ਉੱਧਰ ਹੁੰਦੀ ਤਾਂ ਐਕਸੀਡੈਂਟ ਹੋਣ ਦਾ ਬਹੁਤ ਹੀ ਖਤਰਾ ਹੁੰਦਾ ਹੈ। ਇਸ ਲਈ ਅਸੀਂ ਬਹੁਤ ਵਾਰ ਮਹਿਕਮੇ ਨੂੰ ਆਖਿਆ ਹੈ, ਪਰ ਮਹਿਕਮੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਸ ਲਈ ਸਾਡੇ ਪਿੰਡ dulchike ਮੇਲਾ ਸੀਗਾ, ਇਸ ਲਈ ਅਸੀਂ ਸਾਰੀ ਸੰਗਤ ਨੇ ਰਲ ਕੇ ਤੇ ਨਾਲ ਦਿਲਬਾਗ ਸਿੰਘ ਸਰਪੰਚ ਨੇ ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ। ਅਸੀਂ ਸਾਰੀ ਸੜਕ ਦੇ ਉੱਪਰ ਟੋਏ ਪੂਰਨ ਲੱਗੇ ਹਾਂ ਜੀ।
ਇਹ ਹਰ ਸਾਲ ਤੁਹਾਨੂੰ ਇੰਝ ਹੀ ਕਰਨਾ ਪੈਂਦਾ ਹੈ ਕਿ ਸਰਕਾਰਾਂ ਕਦੀ ਸੜਕ ਬਣਾਉਂਦੀਆਂ ਵੀ ਨੇ?
ਨਹੀਂ ਜੀ, ਬਹੁਤ ਦੇਰ ਹੋ ਗਈ ਹੈ, ਸਰਕਾਰ ਨੂੰ ਇਸ ਸੜਕ ਵੱਲੇ ਖਿਆਲ ਹੀ ਨਹੀਂ ਕੀਤਾ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੜਕ ਬਣੀ?
ਇਹਨੂੰ ਘੱਟ ਤੋਂ ਘੱਟ ਵੀ ਮੇਰੇ ਖਿਆਲ ਜੀ 10 ਸਾਲ ਹੋ ਗਏ ਨੇ, ਕਾਗਜ਼ਾਂ ਦੇ ਵਿੱਚ ਤਾਂ ਬੜੀ ਵਾਰੀ ਬਣ ਚੁੱਕੀ ਹੈ ਜੀ।
ਅੱਛਾ ਜੀ।
ਹਾਂਜੀ।
ਹੁਣ ਮੇਲਾ ਕਦੋਂ ਆ?
ਮੇਲਾ ਸਾਡਾ 28 ਅਸੂ ਨੂੰ ਹੈ ਜੀ। ਅਸੀਂ ਹੁਣ ਜੀ ਇਹ ਕ੍ਰੈਸ਼ਰ ਪਾ ਰਹੇ ਹਾਂ, ਬਜਰੀ ਸੀਮਿੰਟ ਰਲਾ ਕੇ ਇਹਦੇ ਵਿੱਚ ਸਭ ਕੁਝ ਪਾ ਰਹੇ ਹਾਂ।
ਸੋ ਆਹ ਦੇਖੋ ਤੁਸੀਂ, dulchike ਪਿੰਡ ਦੇ ਨੌਜਵਾਨ ਜਿਹੜੇ ਆ ਉਹ ਖੁਦ ਲੱਗੇ ਨੇ, ਆਪ ਲੱਗੇ ਨੇ ਟੋਏ ਭਰਨ ਵਾਸਤੇ, ਕਿਉਂਕਿ ਇੱਥੋਂ ਰੋਜ਼ ਸੰਗਤ ਲੰਘਦੀ ਆ। ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਆ, ਇਸ ਤੋਂ ਅੱਗੇ ਘੱਟ ਤੋਂ ਘੱਟ 20 ਪਿੰਡ ਆ, ਉਹਨਾਂ ਪਿੰਡਾਂ ਨੇ ਵੀ ਲੰਘਣਾ। ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦਾ ਸੀਜ਼ਨ ਆ, ਤਾਂ ਝੋਨੇ ਦੇ ਸੀਜ਼ਨ ਦੇ ਚੱਲਦਿਆਂ ਲੋਕ ਮੁਸ਼ਕਲ ਦੇ ਵਿੱਚ ਹੁੰਦੇ ਨੇ। ਸਰਕਾਰਾਂ ਕੁਝ ਨਹੀਂ ਕਰਦੀਆਂ ਤਾਂ ਲੋਕਾਂ ਨੂੰ ਆਪ ਜਿਹੜਾ ਉਹ ਇੱਥੋਂ ਉੱਦਮ ਕਰਨਾ ਪੈਂਦਾ। ਨੌਜਵਾਨਾਂ ਨੇ ਆਪ ਹੀ ਪੈਸੇ ਇਕੱਠੇ ਕੀਤੇ ਆ ਤੇ ਆਪ ਹੀ ਜਿਹੜਾ ਹੈਗਾ ਉੱਦਮ ਕਰ ਲਿਆ ਕਿ ਸਰਕਾਰਾਂ ਕੁਝ ਨਹੀਂ ਕਰਨਾ ਤੇ ਸੜਕ ਜਿਹੜੀ ਆ ਉਹ ਆਪ ਬਣਾ ਦਈਏ। ਹਾਂਜੀ ਵੀਰ, ਆਪ ਹੀ ਲੱਗ ਪਏ ਜੇ?
ਹਾਂਜੀ ਹਾਂਜੀ, ਕਰਨਾ ਹੀ ਪੈਣਾ ਜੀ। ਹੁਣ ਇੰਨੇ ਇੰਨੇ ਖੱਡੇ ਹੈਗੇ ਆ, ਮੇਲਾ ਆ ਗਿਆ ਸਾਡੇ ਪਿੰਡ ਵਾਲਾ, ਉਹਦੇ ਕਰਕੇ ਵੀ ਸਾਰੇ ਆਪਣੇ ਪਿੰਡ ਦੇ ਜਿੰਨੇ ਵੀ ਨੌਜਵਾਨ ਹੈਗੇ ਆ, ਸਾਰਿਆਂ ਨੇ ਆਪ ਹੀ ਉਪਰਾਲਾ ਕੀਤਾ ਤੇ ਇਸ ਕਰਕੇ।
ਪੈਸੇ ਇਕੱਠੇ ਕਿਵੇਂ ਕੀਤੇ?
ਹਾਂਜੀ, ਪੈਸੇ ਆਪਸ 'ਚ ਸਾਰਿਆਂ ਨੇ ਕੁਛ ਮੇਲੇ ਵਾਲਿਆਂ ਵੱਲੋਂ ਉਗਰਾਹੀ ਕਰਕੇ ਸਾਰੀ। ਹਾਂਜੀ ਹਾਂਜੀ।
ਆਪ ਪੈਸੇ ਇਕੱਠੇ, ਸਰਕਾਰਾਂ ਕੁਝ ਨਹੀਂ ਕਰਦੀਆਂ?
ਸਰਕਾਰਾਂ ਕੁਝ ਨਹੀਂ ਕਰਦੀਆਂ ਜੀ।
ਕਿੰਨੇ ਕੁ ਸਾਲ ਹੋ ਗਏ ਸੜਕ ਟੁੱਟੀ ਨੂੰ?
ਸੜਕ ਟੁੱਟੀ ਨੂੰ ਤਾਂ 10 ਸਾਲ ਹੀ ਹੋ ਗਏ ਮੇਰੇ ਹਿਸਾਬ ਨਾਲ।
10 ਸਾਲ ਹੋ ਗਏ।
ਹਾਂਜੀ, 10 ਸਾਲ ਬਣੀ ਨੂੰ ਹੋ ਗਏ, ਉਸ ਤੋਂ ਬਾਅਦ ਜਾਣੀ ਟੁੱਟਦੀ ਰਹੀ ਤੇ ਅੱਜ ਹੁਣ ਬਿਲਕੁਲ ਹੀ ਬੇਕਾਰ ਹੋ ਗਈ ਹੈ।
ਹਰ ਵਾਰ ਜਦੋਂ ਟੁੱਟਦੀ ਬੇਕਾਰ ਹੋ ਗਈ।
ਹਾਂਜੀ।
ਪੈਸੇ ਆਪ ਹੀ ਇਕੱਠੇ ਕੀਤੇ ਫਿਰ?
ਹਾਂਜੀ ਹਾਂਜੀ, ਬਸ ਕੁਝ ਸਰਪੰਚ ਸਾਹਿਬ ਨੇ ਕੀਤੀ ਹੈਲਪ ਜੀ ਸਾਡੀ।
ਅੱਛਾ।
ਤੇ ਕੁਝ ਸੰਗਤ ਦੇ ਬਸ।
ਤੇ ਸਰਕਾਰਾਂ ਨੇ ਕਰਨੇ ਹੁੰਦੇ ਇਹ ਕੰਮ, ਤੁਸੀਂ ਆਪ ਕਰੀ ਜਾਂਦੇ।
ਸਰਕਾਰਾਂ ਦੇ ਹੁਣ ਕੀ ਕਹਿਣੇ, ਤੁਹਾਨੂੰ ਸਭ ਪਤਾ ਹੀ ਹੈ ਜੀ ਕੀ ਹੋ ਰਿਹਾ ਪਿੱਛੇ ਦਾ।
ਸਰਕਾਰਾਂ ਕੋਈ ਕੰਮ ਨਹੀਂ ਕਰਦੀਆਂ ਸੜਕਾਂ ਦਾ ਤਾਂ ਪੂਰੇ ਮੈਂ ਕਹਿੰਦਾ ਪੰਜਾਬ ਦਾ ਹੀ ਬੇੜਾ ਗਰਕ ਹੋਇਆ ਪਿਆ ਜੀ। ਮੈਂ ਕਹਿੰਦਾ ਗੱਡੀਆਂ ਦਾ, ਹਰ ਇੱਕ ਚੀਜ਼ ਦਾ ਨੁਕਸਾਨ ਹੁੰਦਾ ਜੀ, ਜਿੰਨੀ ਇੰਨਾ ਨੁਕਸਾਨ ਸੜਕ।
ਇਹ ਕਿੰਨਾ ਕੁ ਥਾਂ ਤੁਸੀਂ ਹੁਣ ਜਿਹੜਾ ਖੱਡੇ ਪੂਰਨੇ ਆ?
ਇਹ ਅਸੀਂ ਜੀ ਮਤਲਬ ਪੋਲੀਟੈਕਨਿਕ ਕਾਲਜ ਤੱਕ ਕਰਾਂਗੇ ਕਵਰ ਜੀ।
ਪੋਲੀਟੈਕਨਿਕ ਕਾਲਜ
ਹਾਂਜੀ, ਨਹਿਰ ਆ ਗਈ, ਨਹਿਰ ਆ ਗਈ, ਹਾਂਜੀ। 2 ਕਿਲੋਮੀਟਰ ਤੱਕ ਲਗਭਗ ਕਰਾਂਗੇ ਅਸੀਂ, 2 ਕਿਲੋਮੀਟਰ।
ਇਹ ਫੰਡ ਆਪ ਇਕੱਠਾ ਕਰ ਲਿਆ?
ਹਾਂਜੀ, ਹਾਂਜੀ, ਫੰਡ ਆਪ ਕੀਤਾ ਜੀ।
ਆ ਜਾ ਅੱਗੇ, ਪਿੱਛੇ ਕਿਉਂ ਲੁਕਦਾ? ਹਾਂਜੀ, ਕਿਵੇਂ?
ਖੱਡੇ ਆਪਣੇ ਕ੍ਰੈਸ਼ਰ ਨਾਲ ਜੀ, ਆਪਣੇ ਗਟਕਾ ਹੋ ਗਿਆ ਜੀ ਤੇ ਆਪਣਾ ਸੀਮਟ ਵਗੈਰਾ, ਸਾਰੇ ਮੁੰਡਿਆਂ ਸਾਰਿਆਂ ਦੀ ਸੇਵਾ ਨਾਲ ਸਾਰਾ ਕੁਝ ਹੁੰਦਾ ਪਿਆ ਜੀ।
ਤੁਹਾਡੇ ਪਿੰਡ ਤੋਂ ਲੈ ਕੇ ਜਿੱਥੋਂ ਤੱਕ ਤੁਸੀਂ ਐਂਡ ਆ ਪੋਲੀਟੈਕਨੀਕਲ ਕਾਲਜ, ਕਿੰਨਾ ਬਣ ਜਾਂਦਾ ਵਾਇਆ?
ਇਹ 4 ਕਿਲੋਮੀਟਰ ਲਗਭਗ ਬਣ ਜਾਂਦਾ ਜੀ।
ਸਾਰੇ ਖੱਡੇ ਪੂਰੇ ਨੇ?
ਬਿਲਕੁਲ ਜੀ, ਸਾਰੇ ਪੂਰਾਂਗੇ ਜੀ, ਅਜੇ ਸ਼ੁਰੂਆਤ ਕੀਤੀ ਹੈ ਜੀ ਹੁਣ।
ਇਹ ਤਾਂ ਤੁਹਾਨੂੰ ਪਤਾ ਹੀ ਕੰਮ ਤਾਂ ਸਰਕਾਰਾਂ ਹੁੰਦੇ, ਪਰ ਪਿੰਡ ਦੇ ਵਜੂਦ ਦੇ ਹਦੂਦ ਦੇ ਵਿੱਚ ਇਹ ਸਾਰੇ ਟੋਏ ਟਿੱਬੇ ਹੈਗੇ ਸੀ। ਐਮਐਲਏ ਸਾਹਿਬ ਨੂੰ ਬੇਨਤੀ ਪਹਿਲਾਂ ਕੀਤੀ ਵੀ ਸੜਕ ਦਾ ਕੁਝ ਕੀਤਾ ਜਾਵੇ, ਪਰ ਕੁਝ ਨਾ ਹੋਣ ਦੇ ਬਾਵਜੂਦ ਸਾਨੂੰ ਪਤਾ ਲੱਗਾ ਵੀ ਸਾਡਾ ਗੁਰੂ ਘਰ ਦਾ ਮੇਲਾ ਜੋ ਕਿ 11, 12, 13 ਤਰੀਕ ਨੂੰ ਆ ਰਿਹਾ, ਜਿਹਦੇ ਕਰਕੇ ਸਾਨੂੰ ਆਪ ਹੀ ਖੇਚਲ ਕਰਨੀ ਪਈ ਤੇ ਟੋਏ ਟਿੱਬੇ ਪੂਰਨੇ ਪਏ।
ਇਹਨੂੰ ਮੂੰਹ ਰੱਖੋ। ਇਹ ਅੱਜ ਰਾਤ ਤੱਕ ਸਮਾਪਤ ਕਰੋਗੇ ਕਿ ਕੱਲ ਦਾ ਵੀ ਰੱਖੋ?
ਨਹੀਂ ਜੀ, ਅੱਜ ਰਾਤ ਤੱਕ ਨਾ ਹੀ ਇਹ ਸਮਾਪਤ ਕਰ ਦਿਆਂਗੇ ਜੀ।
ਉਹ ਆਪਣੀ ਪੋਲੀਟੈਕਨੀਕਲ ਕਾਲਜ ਤੱਕ?
ਹਾਂਜੀ, ਟੈਕਨੀਕਲ ਤੋਂ ਉਰਲੇ ਪਾਸੇ ਜਿਹੜੀ ਪੁਲ ਹੈ ਨਾ, ਉੱਥੋਂ ਤੱਕ ਕਰਾਂਗੇ ਜੀ।
ਸੋ ਦੇਖੋ ਤੁਸੀਂ, ਜਿੱਥੇ ਸਰਕਾਰਾਂ ਨੇ ਕੰਮ ਕਰਨੇ ਹੁੰਦੇ ਆ ਉੱਥੇ ਆਪ ਲੋਕ ਲੱਗੇ ਆ, ਕਿਉਂਕਿ ਪਿਛਲੀਆਂ ਵੀ ਖਬਰਾਂ ਤੁਸੀਂ ਮੇਰੀਆਂ ਦੇਖੀਆਂ ਕਿ ਨਹੀਂ ਸੁੱਤੀਆਂ ਸਰਕਾਰਾਂ ਛੇਤੀ ਨਹੀਂ ਜਾਗਦੀਆਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਇਹਨਾਂ ਲੋਕਾਂ ਦੀਆਂ ਮਿੰਨਤਾਂ ਕਰਦੀਆਂ, ਪਰ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਸੁਣਦੇ। ਚਾਹੇ ਉਹ ਹੜ੍ਹਾਂ ਵਾਲੇ ਪਿੱਟਦੇ ਪਏ ਆ, ਚਾਹੇ ਉਹ ਫਿਰੋਜ਼ਪੁਰ ਮੱਲਾਂ ਵਾਲਾ ਰੋਡ ਆ ਉਹ ਲੋਕ ਪਿੱਟਦੇ ਪਏ, ਚਾਹੇ ਆ dulchike ਰੋਡ ਆ, ਇਹਨਾਂ ਲੋਕਾਂ ਨੇ ਵਾਰ-ਵਾਰ ਗੁਹਾਰ ਲਾਈ। ਤੁਸੀਂ ਆਪ ਸੁਣਿਆ ਕਿ ਉਹਨਾਂ ਲੋਕਾਂ ਨੇ ਕਿਹਾ ਕਿ ਅਸੀਂ ਐਮਐਲਏ ਨੂੰ ਵੀ ਕਿਹਾ, ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ, ਕਿਉਂਕਿ ਇਤਿਹਾਸਕ ਗੁਰਦੁਆਰਾ ਸਾਹਿਬ ਇੱਥੇ ਆ, ਪਰ ਨਹੀਂ, ਸਰਕਾਰਾਂ ਨਹੀਂ ਸੁਣਦੀਆਂ। ਲੋਕ ਆਪ ਲੱਗੇ ਹੋਏ ਨੇ, ਸੰਗਤ ਆਪ ਲੱਗੀ ਹੈ। ਜਿਵੇਂ ਕਿ ਪਿਛਲੇ ਹੜ੍ਹਾਂ ਦੇ ਸਮਿਆਂ ਦੇ ਦੌਰਾਨ ਸੰਗਤ ਨੇ ਆਪ ਹੀ ਸਾਰਾ ਕੁਝ ਕਰ ਲਿਆ, ਹੜ੍ਹਾਂ ਮਾਰੇ ਲੋਕਾਂ ਨੂੰ ਆਪ ਹੀ ਸਹਾਇਤਾ ਦੇ ਦਿੱਤੀ ਤੇ ਹੁਣ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਬੀਜਣ ਲਈ ਵੀ ਸੰਗਤ ਆਪ ਲੱਗੀ ਹੋਈ ਹੈ। ਸਰਕਾਰਾਂ ਤੋਂ ਅਜੇ ਤੱਕ ਕੁਝ ਨਹੀਂ ਸਰਿਆ। ਸੋ ਹੋਰ ਵੀਰਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਰਕਾਰਾਂ ਦੇ ਕੰਮ ਆਪ ਕਰੀ ਜਾਂਦੇ ਹੋ?
ਕਰਨੇ ਪੈਣੇ ਜੀ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕੋਈ ਕਰਦੀਆਂ, ਨਿਕੰਮੀਆਂ ਸਰਕਾਰਾਂ ਨੇ।
ਹਾਂਜੀ, ਕਦੀ ਕਿਹਾ ਨਹੀਂ ਸੀ ਸਰਕਾਰ ਨੂੰ?
ਬਾਕੀ ਕਹਿੰਦੇ ਰਹਿੰਦੇ ਲੋਕ, ਤੁਸੀਂ ਵੀ ਪਾਉਂਦੇ ਰਹਿੰਦੇ, ਫਿਰੋਜ਼ਪੁਰ ਦਾ ਵੀ ਹਾਲ ਵੇਖ ਲਓ ਤੁਸੀਂ ਕੀ ਬਣਿਆ ਪਿਆ। ਬਾਕੀ ਹੁਣ ਆਹ ਮੇਲਾ ਆ ਰਿਹਾ, dulchike Gurdwara ਪ੍ਰਬੰਧਕ ਕਮੇਟੀ ਵੱਲੋਂ ਚੱਲਦਾ ਪਿਆ ਕੰਮ।
ਅੱਛਾ ਜੀ।
ਹਾਂਜੀ,
ਸਾਰੇ ਨੌਜਵਾਨ ਲੱਗੇ ਆ, ਬੜਾ ਹਿੰਮਤ ਆ ਨੌਜਵਾਨਾਂ ਦੇ ਚ
ਬਿਲਕੁਲ ਜੀ, ਕਰਨੀ ਪੈਣੀ ਸੀ, ਬੜਾ ਮਾੜਾ ਹਾਲ ਸੀਗਾ ਸੜਕ ਦਾ।
ਬਿਲਕੁਲ,
ਬਹੁਤ ਤੁਸੀਂ ਆਏ ਜੇ ਹੁਣ ਦੇਖਿਆ ਹੋਣਾ ਟੋਏ ਡੂੰਘੇ ਡੂੰਘੇ ਕਿੰਨੇ ਨੇ।
ਬਹੁਤ ਜ਼ਿਆਦਾ ਟੋਇਆਂ 'ਚ ਸੜਕ ਆ ਜੀ, ਸੜਕ 'ਚ ਟੋਏ ਨਹੀਂ, ਟੋਇਆਂ 'ਚ ਸੜਕ ਆ।
ਬਿਲਕੁਲ ਬਿਲਕੁਲ, ਬਹੁਤ ਬੁਰਾ ਹਾਲ ਹੈ ਜੀ।
ਸੋ ਦੇਖੋ ਕਿਵੇਂ ਨੌਜਵਾਨ ਜਿਹੜੇ ਆ ਉਹ ਪੂਰੇ ਸ਼ਿੱਦਤ ਦੇ ਨਾਲ, ਇਹ ਕੋਈ ਮਿਸਤਰੀ ਨਹੀਂ ਗੇ, ਪ੍ਰੋਪਰ ਮਿਸਤਰੀ ਨਹੀਂ ਗੇ, ਪਰ ਲੱਗੇ ਹੋਏ ਆ। ਤਾਂ ਆਹ ਜਿਵੇਂ ਟਾਹਣੀਆਂ ਵੱਢ ਕੇ ਰੱਖੀਆਂ, ਇਹ ਜ਼ਰੂਰ ਰੱਖੀਆਂ ਜਾਣ ਤਾਂ ਕਿ ਲੰਘਣ ਵਾਲਿਆਂ ਨੂੰ ਪਤਾ ਲੱਗ ਸਕੇ ਕਿ ਇੱਥੇ ਜਿਹੜਾ ਉਹ ਰਿਪੇਅਰ ਚੱਲਦੀ ਪਈ ਆ। ਤਾਂ ਲੋਕ ਵੀ ਜਿਹੜੇ ਆ ਉਹ ਬੜੇ ਧਿਆਨ ਦੇ ਨਾਲ ਲੰਘਣ, ਕਿਉਂਕਿ ਖੱਡਿਆਂ 'ਚ ਲੋਕਾਂ ਦੇ ਕਰਕੇ ਪਰੇਸ਼ਾਨੀ ਨਹੀਂ ਆਊਗੀ, ਜਿਵੇਂ ਹੁਣ ਮੋਟਰਸਾਈਕਲ, ਟਰੈਕਟਰ, ਕਾਰਾਂ ਆਉਂਦੀਆਂ।
ਇਹ ਵੇਖੋ ਜੀ, ਇਸ ਕਰਕੇ ਅੱਜ ਰਾਤ ਨੂੰ ਲੱਗੇ ਆ ਅਸੀਂ, ਰਾਤ ਨੂੰ ਆਵਾਜਾਈ ਘੱਟ ਹੁੰਦੀ ਹੈ, ਹਾਂਜੀ, ਲਾਂਘਾ ਘੱਟ ਹੁੰਦਾ।
ਅੱਛਾ ਜੀ, ਵੀ ਲਾਂਘਾ ਘੱਟ ਹੁੰਦਾ, ਨਾਲ ਦੀ ਨਾਲ ਟਾਹਣੀਆਂ ਰੱਖੀਆਂ ਜਾਣ ਫਿਰ ਫਾਇਦਾ ਹੋ ਸਕਦਾ।
ਹਾਂਜੀ, ਪਰ ਦਿਨ ਦੇ ਟਾਈਮ ਨਹੀਂ ਹੋਣਾ ਕਿਉਂਕਿ ਟਰਾਲੀਆਂ ਮਿੱਟੀ ਦੀਆਂ ਲੰਘਦੀਆਂ, ਰੇਤਾ ਦੀਆਂ ਲੰਘਦੀਆਂ, ਉਹਦੇ ਕਰਕੇ ਔਖਾ ਕੰਮ ਆ, ਇਸ ਲਈ ਨਾਈਟ ਦੇ ਵਿੱਚ ਲੱਗੇ।
ਅੱਛਾ, ਔਖਾ ਕੰਮ। ਸੋ ਆਹ ਵਧੀਆ ਜੇ ਟਾਹਣੀਆਂ ਰੱਖੀਆਂ ਜਾਣ ਤੇ ਇਹਦੇ ਨਾਲ ਫਿਰ ਲੰਘਣ ਵਾਲਿਆਂ ਨੂੰ ਪਤਾ ਲੱਗ ਜੂ, ਪਤਾ ਲੱਗ ਜੂ ਖੱਡਾ ਖੱਡਾ ਇੱਥੇ ਆ।
ਇਹਦੇ ਨਾਲ ਪਤਾ ਲੱਗ ਜਾਂਦਾ ਹਾਂਜੀ ਵੀ ਰਿਪੇਅਰ ਹੋਈ ਹੋਈ ਇੱਥੇ। ਹਾਂਜੀ ਬਿਲਕੁਲ ਜੀ,
ਤੇ ਇੱਧਰ ਕੋਈ ਲੀਡਰ ਲੰਘਦਾ ਨਹੀਂ ਆਇਆ ਨੂੰ ਵੇਂਦਾ ਨਹੀਂ ਤੁਹਾਡੇ ਇਲਾਕੇ ਦਾ?
ਲੀਡਰ ਸਾਰੇ ਹੀ ਲੰਘਦੇ ਜੀ, ਪਾਣੀ ਆਇਆ ਰਿਹਾ ਤੁਸੀਂ ਦੇਖਿਆ।
ਹਾਂ,
ਫਲੱਡ ਦੇ ਵਿੱਚ ਕੀ ਬਣਿਆ, ਸਾਰੇ ਲੀਡਰ ਲੰਘ ਕੇ ਗਏ ਨੇ, ਪਰ ਕੋਈ ਨਹੀਂ ਕਰਦਾ ਕੰਮ।
ਸੋ ਦੇਖੋ, ਨੌਜਵਾਨ ਹਨੇਰੇ ਦੇ ਵਿੱਚ ਮੋਬਾਈਲ ਦੀਆਂ ਲਾਈਟਾਂ ਜਗਾ ਕੇ, ਤੇ ਉਹਨੇ ਸਿਰ ਤੇ ਲਾਈਟ ਲਾਈ ਹੈ, ਮੋਬਾਈਲ ਦੀਆਂ ਲਾਈਟਾਂ ਜਗਾ ਕੇ ਕੰਮ ਕਰ ਰਹੇ ਆ। ਹਾਂਜੀ, ਕੁਝ ਕਹਿਣਾ?
ਨਹੀਂ, ਕੋਈ ਨਹੀਂ ਕਹਿਣਾ ਬਾਊ ਜੀ, ਅੱਜ ਸੇਵਾ ਕਰਨੇ ਪਏ ਆਂ।
ਸੇਵਾ, ਵੈਰੀ ਗੁੱਡ, ਵੈਰੀ। ਮੁੰਡਾ ਕਹਿੰਦਾ ਸੇਵਾ ਕਰਦੇ, ਸਿਰ ਤੇ ਲਾਈਟ ਲਾਈ ਉਹਨੇ। ਤਾਂ ਦੇਖੋ, ਟੋਏ ਭਰੇ ਜਾ ਰਹੇ ਨੇ। ਕੰਮ ਸਰਕਾਰਾਂ ਦੇ ਆ, ਉਸ ਮਹਿਕਮੇ ਦੇ ਜਿਹੜੇ ਠੇਕੇਦਾਰ ਹੋਣਗੇ ਉਹਨਾਂ ਨੂੰ ਕਿੱਡਾ ਫਾਇਦਾ ਕਿ ਸੰਗਤ ਕੰਮ ਕਰ ਜਾਂਦੀ ਆ ਤੇ ਠੇਕੇਦਾਰ ਨੂੰ ਟੋਏ ਵੀ ਨਹੀਂ ਪੂਰਨੇ ਪਏ ਤੇ ਨਾ ਉਹਨੂੰ ਸੜਕ ਬਣਾਉਣੀ ਪਈ ਆ। ਹੋ ਸਕਦਾ ਕਿ ਕਾਗਜ਼ਾਂ ਦੇ ਵਿੱਚ ਸੜਕ ਇਸੇ ਨੂੰ ਹੀ ਰਿਪੇਅਰ ਵੀ ਦਿਖਾ ਦਿੱਤੀ ਜਾਵੇ ਤੇ ਇਸੇ ਦੀ ਸੜਕ ਦੀ ਦੁਬਾਰਾ ਉਹਨੂੰ ਨਵਿਆਂ ਵੀ ਕੀਤਾ ਜਾਵੇ ਕਾਗਜ਼ਾਂ ਦੇ ਵਿੱਚ। ਇਹ ਪਤਾ ਲੱਗੂਗਾ ਕਿ ਜਿਹੜੇ ਵਿਹਲੇ ਬੈਠੇ ਜਿਹੜੇ ਅਫਸਰ ਆ, ਉਹ ਕਿਸ ਤਰੀਕੇ ਦੇ ਨਾਲ ਇੱਥੇ ਇਹ ਸੜਕ ਨੂੰ ਹੁਣ ਕਾਗਜ਼ਾਂ 'ਚ ਕਿਵੇਂ ਦਿਖਾਉਂਦੇ ਆ। ਹਾਂਜੀ, ਕਿੰਨੇ?
ਮੈਂ ਕਿਹਾ 15 ਸਾਲ ਹੋ ਗਏ ਸੜਕ ਬਣੀ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਪਤਾ ਨਹੀਂ ਕਾਗਜ਼ਾਂ 'ਚ ਹੀ ਬਣੀ ਹੋਏਗੀ ਅਜੇ, ਕਿ 5 ਸਾਲ ਬਾਅਦ ਇਹਦੀ ਰਿਪੇਅਰ ਹੋਣੀ ਹੁੰਦੀ ਹੈ।
ਹਾਂਜੀ।
ਕਿਸੇ ਨੇ ਰਿਪੇਅਰ ਇੱਕ ਖੱਡਾ ਤੱਕ ਨਹੀਂ ਭਰਿਆ।
ਇੱਕ ਖੱਡਾ ਨਹੀਂ?
ਇੱਕ ਖੱਡਾ ਨਹੀਂ ਭਰਿਆ ਕਿਸੇ।
ਕਿੰਨੇ ਪਿੰਡ ਨੇ ਅੱਗੇ?
ਪਿੰਡ ਅੱਗੇ ਮੇਰੇ ਨਾਲ ਚੌਂਕੀਆਂ ਫੌਜੀਆਂ ਦੀਆਂ ਵੀ ਨੇ, ਬਾਰਡਰ ਪੈਂਦਾ ਅੱਗੇ ਸਾਰਾ। ਬੰਨ ਨੇ 20-25 ਪਿੰਡ ਨੇ ਸਾਰੇ ਲੱਗਦੇ ਨੇ ਜਿਹੜੇ ਨਾਲ।
25 ਕਿਹੜੇ ਪੱਲੇ, ਕਿਹੜੇ ਕਿਹੜੇ ਪਿੰਡ, ਮਾੜੇ ਗਿਣ ਕੇ ਦੱਸੋ।
ਪਿੰਡ ਜੀ ਕਮਾਲੇ ਵਾਲਾ, ਕਿਲਚਾ, ਪੱਲਾ ਮੇਗਾ, ਪਛਾੜੀਆਂ।
ਪਛਾੜੀਆਂ, ਕਾਮਲ ਵਾਲਾ, ਦਰਵੇਸ਼ ਹੈਗੇ, ਪਛਾੜੀ ਵਾਲੇ, ਜਖਰਾਵਾਂ, ਪ੍ਰੀਤੂ ਵਾਲੀ ਆਲੀ, ਕਾਮਲ ਵਾਲਾ, ਨਿਹਾਲਾ ਕਿਲਚਾ, ਕਮਾਲੇ ਵਾਲਾ, ਕਾਲੂਵਾੜਾ।
ਤੇ ਇਹ ਲੋਕ ਜਿਹੜੇ ਲੰਘਦੇ ਆ, ਉਹਨਾਂ ਨੂੰ ਫਿਰ ਪਰੇਸ਼ਾਨੀ ਕਿੰਨੀ ਕੁ ਆ?
ਪਰੇਸ਼ਾਨੀ ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ ਪਰੇਸ਼ਾਨੀ ਹੈ। ਤੁਹਾਡੇ ਸਾਹਮਣੇ ਹੀ ਹੈ ਜੀ, ਹੁਣ ਲੱਗੇ ਆ ਮੁੰਡੇ, ਸੇਵਾ ਕਰਦੇ ਪਏ ਨੇ।
ਬਿਲਕੁਲ, ਲਾਈਟ ਉਧਰ ਨੂੰ ਮਾਰੋ, ਨਾਲੇ ਉਹਨਾਂ ਨੂੰ ਫਾਇਦਾ ਹੋ ਜੇ ਤੇ ਨਾਲੇ ਆਪਾਂ ਦਿਖਾ ਦਈਏ ਕਿ ਮੁੰਡੇ ਲੱਗੇ ਆ। ਇਹ ਟਾਹਣੀਆਂ ਜ਼ਰੂਰ ਪੁੱਟ ਕੇ ਜਿਹੜੀਆਂ ਸਾਈਡ ਤੇ ਲਾਉਣੀਆਂ ਚਾਹੀਦੀਆਂ ਤਾਂ ਕਿ ਜਿਹੜੇ ਲੰਘਣ ਵਾਲੇ ਆ, ਉਹ ਇਹਨਾਂ ਦੇ ਖੱਡਿਆਂ ਦੇ ਵਿੱਚ ਟਰੈਕਟਰ ਜਾਂ ਕੋਈ ਚੀਜ਼ ਨਾ ਮਾਰ ਦੇਣ। ਇਹ ਸਾਰੇ ਪਿੰਡ ਦੇ ਨਾਲ ਦੀ ਨਾਲ ਟਾਹਣੀਆਂ ਵੀ ਤੋੜ ਕੇ ਰੱਖੀਆਂ ਜਾ ਰਹੀਆਂ ਤੇ ਅਸੀਂ ਵੀ ਇਹਨਾਂ ਦੇ ਨਾਲ ਨਾਲ ਜਿੰਨੀ ਕੁ ਲਾਈਟ ਦੀ ਸਹੂਲਤ ਜਿਹੜੀ ਦੇ ਸਕਦੇ ਆ, ਉਹ ਆਪਦੀ ਲਾਈਟ ਜਿਹੜੀ ਆ ਉਹਨਾਂ ਨੂੰ ਦਿੱਤੀ ਹੋਈ ਆ। ਦੁੱਲਚੀਕੇ ਪਿੰਡ ਦੇ ਨੌਜਵਾਨ ਦੇਖੋ ਤੁਸੀਂ, ਪੂਰੇ ਜੋਸ਼ ਦੇ ਨਾਲ ਲੱਗਿਆ ਤਾਂ ਕਿ ਜਿਹੜੇ ਖੱਡੇ ਆ। ਸੋ ਬਿਲਕੁਲ ਜੈਕਾਰੇ ਜਿਹੜੇ ਆ ਉਹ ਸਾਨੂੰ ਹੌਸਲਾ ਦਿੰਦੇ ਆ, ਤਾਂ ਜੋਸ਼ ਜਿਹੜਾ ਉਹ ਨੌਜਵਾਨਾਂ 'ਚ ਬਣ ਜਾਂਦਾ ਹੈ, ਤਾਂ ਜੈਕਾਰਾ ਬਹੁਤ ਜ਼ਰੂਰੀ ਹੁੰਦਾ। ਜਿੱਥੇ ਕਹਿੰਦੇ ਸਿੱਖ ਸੰਗਤ ਹੋਵੇ, ਉੱਥੇ ਜੈਕਾਰਾ ਨਾ ਲੱਗੇ ਤਾਂ ਵੀ ਗੱਲ ਨਹੀਂ ਬਣਦੀ। ਸੋ ਦੁੱਲਚੀਕੇ ਰੋਡ ਦੇ ਉੱਤੇ ਇਹਨਾਂ ਨੌਜਵਾਨਾਂ ਦਾ ਹੌਸਲਾ ਵਧਾਉਣ ਲਈ ਤੁਸੀਂ ਕਿਹੜੇ ਕਮੈਂਟ ਕਰੋਗੇ ਤੇ ਸਰਕਾਰਾਂ ਨੂੰ ਕਿਹੜਾ ਮੈਸੇਜ ਦਿਓਗੇ? ਥੱਲੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਿਓ ਕਿ ਰਾਤ ਦੇ ਸਮੇਂ ਨੌਜਵਾਨ ਇਹਨਾਂ ਨੇ ਅੱਧੀ ਰਾਤ ਤੱਕ ਇਹ ਜਿਹੜੀ ਸੜਕ ਆ, ਕਰੀਬ 2 ਕਿਲੋਮੀਟਰ ਤੱਕ ਜਿਹੜੀ ਆ, ਇਹ ਰਾਤੋਂ ਰਾਤ ਜਿਹੜੀ ਉਹਨਾਂ ਨੇ ਬਣਾਉਣੀ ਆ, ਉਹਦੇ ਵਿੱਚ ਸਾਰੇ ਖੱਡੇ ਜਿਹੜੇ ਰਿਪੇਅਰ ਕਰਨੇ ਤੇ ਇਹਨਾਂ ਨੌਜਵਾਨਾਂ ਨੂੰ ਜਿਹੜਾ ਹੌਸਲਾ ਅਫਜ਼ਾਈ ਲਈ ਚਾਰ ਸ਼ਬਦ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ।